ਜਦੋਂ ਮੈਂ ਸਕੂਲ ਵਿੱਚ ਪੜ੍ਹਦੀ ਸੀ ਤਾਂ ਮੇਰਾ ਆਪਣੀ ਸਹੇਲੀ ਨਾਲ ਬੜਾ ਪਿਆਰ ਸੀ। ਮੇਰੀ ਇੱਕ ਹੀ ਸਹੇਲੀ ਸੀ। ਬੇਸ਼ੱਕ ਕਲਾਸ ਵਿੱਚ ਕਈ ਕੁੜੀਆਂ ਸੀ, ਪਰ ਮੇਰੀ ਆਪਣੀ ਸਹੇਲੀ ਨਾਲ ਬੜੀ ਬਣਦੀ ਸੀ। ਉਹ ਵੀ ਮੇਰੇ ਉੱਤੋਂ ਜਾਨ ਵਾਰਦੀ ਸੀ। ਅਸੀਂ ਦੋਵੇਂ ਬਚਪਨ ਤੋਂ ਹੀ ਇੱਕ ਸਕੂਲ ਵਿੱਚ ਪੜ੍ਹੀਆਂ ਸੀ, ਕਿਉਂਕਿ ਉਹ ਮੇਰੇ ਪਿੰਡ ਤੋਂ ਹੀ ਸੀ। ਫਿਰ ਅਸੀਂ ਦੋਵੇਂ ਜਾਣੀਆਂ ਸਕੂਲ ਵਿੱਚ ਵੀ ਇਕੱਠੀਆਂ ਪੜ੍ਹਦੀਆਂ ਸੀ। ਹੁਣ ਅਸੀਂ ਨਾਲ ਦੇ ਪਿੰਡ ਵਿੱਚ ਜੋ ਸਕੂਲ ਸੀ, ਉੱਥੇ ਪੜ੍ਹਦੀਆਂ ਸੀ। ਅਸੀਂ ਦੋਵੇਂ ਇਕੱਠੀਆਂ ਹੀ ਇੱਕ ਬੱਸ 'ਤੇ ਸਕੂਲ ਜਾਂਦੀਆਂ ਸੀ, ਕਿਉਂਕਿ ਅਸੀਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀਆਂ ਸੀ ਅਤੇ ਉੱਥੋਂ ਸਾਡੇ ਪਿੰਡ ਨੂੰ ਬੱਸ ਆਉਂਦੀ ਸੀ। ਅਸੀਂ ਉਸ ਬੱਸ 'ਤੇ ਸਕੂਲ ਜਾਂਦੀਆਂ ਸੀ। ਅਸੀਂ ਦੋਵੇਂ ਜਾਣੀਆਂ ਇੱਕ ਦੂਜੇ ਬਿਨਾਂ ਬਿਲਕੁਲ ਵੀ ਨਹੀਂ ਸਾਰਦੀਆਂ ਸੀ। ਅਸੀਂ ਰੋਟੀ ਵੀ ਇਕੱਠੇ ਖਾਂਦੀਆਂ। ਕਦੇ-ਕਦੇ ਤਾਂ ਅਸੀਂ ਐਤਵਾਰ ਨੂੰ ਵੀ ਇੱਕ ਦੂਜੀ ਦੇ ਘਰ ਚਲੀਆਂ ਜਾਂਦੀਆਂ ਸੀ। ਸਾਨੂੰ ਇਕੱਠੇ ਪੜ੍ਹਾਈ ਕਰਕੇ ਬੜਾ ਮਜ਼ਾ ਆਉਂਦਾ ਸੀ। ਮੇਰਾ ਨਾਮ ਰਮਨ ਸੀ ਅਤੇ ਉਹਦਾ ਨਾਮ ਅਮਨ ਸੀ। ਸਾਡੇ ਨਾਮ ਵੀ ਮਿਲਦੇ ਜੁਲਦੇ ਸੀ। ਸਾਡੇ ਘਰ ਦੇ ਕਹਿੰਦੇ ਸੀ ਕਿ ਰੱਬ ਤਾਂ ਤੁਹਾਨੂੰ ਇੱਕ ਘਰੇ ਜਨਮ ਦੇਣਾ ਹੀ ਭੁੱਲ ਗਿਆ, ਕਿਉਂਕਿ ਜਿਸ ਹਿਸਾਬ ਨਾਲ ਤੁਹਾਡਾ ਪਿਆਰ ਆ, ਇਸ ਹਿਸਾਬ ਨਾਲ ਤਾਂ ਤੁਸੀਂ ਦੋਵੇਂ ਇੱਕ ਘਰ ਹੀ ਚਾਹੀਦੀਆਂ ਸੀ। ਸਾਡੇ ਦੋਵਾਂ ਦੇ ਇੱਕ ਇੱਕ ਭਰਾ ਸੀ, ਜੋ ਦੋਵੇਂ ਛੋਟੇ ਸੀ। ਅਮਨ ਮੇਰੇ ਨਾਲੋਂ ਘੱਟ ਸੋਹਣੀ ਸੀ, ਮੈਂ ਜ਼ਿਆਦਾ ਸੋਹਣੀ ਸੀ। ਅਮਨ ਦਾ ਰੰਗ ਕਾਲਾ ਸੀ। ਜਦੋਂ ਵੀ ਸਾਨੂੰ ਸਕੂਲ ਵਿੱਚ ਕੁੜੀਆਂ ਵੇਖਦੀਆਂ ਸੀ ਤਾਂ ਇਹੋ ਗੱਲ ਕਹਿੰਦੀਆਂ ਸੀ ਕਿ ਇਹ ਤਾਂ ਬਲੈਕ ਐਂਡ ਵਾਈਟ ਨੇ, ਇਹਨਾਂ ਨੂੰ ਤਾਂ ਕਿਸੇ ਦੀ ਨਜ਼ਰ ਨਾ ਲੱਗੇ, ਇਸ ਕਰਕੇ ਰੱਬ ਨੇ ਇੱਕ ਨੂੰ ਕਾਲੀ ਬਣਾਇਆ ਤੇ ਇੱਕ ਨੂੰ ਗੋਰੀ, ਤੇ ਇਹਨਾਂ ਦੋਵਾਂ ਵਿੱਚ ਇੰਨਾ ਪਿਆਰ ਆ। ਕੁੜੀਆਂ ਸਾਡੀ ਦੋਸਤੀ ਤੋਂ ਬੜੀ ਜੈਲਸੀ ਫੀਲ ਕਰਦੀਆਂ ਸੀ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਆਪਣੀ ਸਹੇਲੀ ਨੂੰ ਬੜਾ ਪਿਆਰ ਕਰਦੀ ਸੀ। ਮੈਨੂੰ ਉਹਦੇ ਕਾਲੇ ਰੰਗ ਨਾਲ ਕੋਈ ਫਰਕ ਨਹੀਂ ਸੀ। ਰੰਗ ਉਹਦਾ ਬੇਸ਼ੱਕ ਥੋੜ੍ਹਾ ਜਿਹਾ ਕਾਲਾ ਸੀ, ਪਰ ਉਹਦੇ ਨੈਣ ਨਕਸ਼ ਬੜੇ ਸੋਹਣੇ ਸੀ। ਜਦੋਂ ਉਹ ਤਿਆਰ ਹੁੰਦੀ ਸੀ ਤਾਂ ਬੜਾ ਫੱਬਦੀ ਸੀ। ਮੈਂ ਉਹਨੂੰ ਹਮੇਸ਼ਾ ਕਹਿੰਦੀ ਸੀ ਕਿ ਤੂੰ ਅੱਜ ਬੜੀ ਸੋਹਣੀ ਲੱਗਦੀ ਆਂ। ਉਹ ਇਸ ਗੱਲ ਤੋਂ ਬੜੀ ਖੁਸ਼ ਹੁੰਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੇਰੇ ਬਿਨਾਂ ਮੈਨੂੰ ਇਹ ਗੱਲ ਹੋਰ ਕੋਈ ਨਹੀਂ ਕਹਿੰਦਾ, ਨਹੀਂ ਤਾਂ ਬਾਕੀ ਕੁੜੀਆਂ ਮੇਰਾ ਮਜ਼ਾਕ ਹੀ ਬਣਾਉਂਦੀਆਂ ਨੇ। ਮੈਨੂੰ ਉਹ ਭੈਣਾਂ ਨਾਲੋਂ ਵੱਧ ਕੇ ਸੀ। ਅਸੀਂ ਦੋਵੇਂ ਇੱਕੋ ਗੱਲ ਘਰਦਿਆਂ ਨੂੰ ਕਹਿੰਦੀਆਂ ਸੀ ਕਿ ਅਸੀਂ ਦੋਵਾਂ ਨੇ ਇੱਕ ਘਰੇ ਵਿਆਹ ਕਰਵਾਉਣਾ ਆ, ਤੁਸੀਂ ਦੋਵੇਂ ਰਲ ਕੇ ਸਾਡੇ ਲਈ ਇੱਕ ਘਰ ਵਿੱਚ ਹੀ ਮੁੰਡੇ ਲੱਭ ਲਿਓ। ਡੈਡੀ ਹੱਸਣ ਲੱਗ ਜਾਂਦੇ ਸੀ। ਡੈਡੀ ਕਹਿੰਦੇ ਸੀ ਕਿ ਜਦੋਂ ਤੁਹਾਡਾ ਵਿਆਹ ਹੋ ਗਿਆ ਫਿਰ ਤੁਹਾਡੇ ਵਿੱਚ ਇੰਨਾ ਪਿਆਰ ਨਹੀਂ ਰਹਿਣਾ, ਕਿਉਂਕਿ ਫਰਕ ਪੈ ਜਾਂਦਾ ਆ। ਪਰ ਸਾਨੂੰ ਪਤਾ ਸੀ ਕਿ ਅਸੀਂ ਇੱਕ ਦੂਜੇ ਨਾਲ ਕਦੇ ਵੀ ਨਹੀਂ ਲੜ ਸਕਦੀਆਂ ਸੀ। ਮੇਰੀ ਸਹੇਲੀ ਜ਼ਿਆਦਾ ਅਮੀਰ ਘਰੋਂ ਨਹੀਂ ਸੀ ਤੇ ਮੈਂ ਥੋੜ੍ਹੇ ਠੀਕ ਘਰੋਂ ਸੀ। ਇੱਕ ਦਿਨ ਅਮਨ ਦਾ ਡੈਡੀ ਸਾਡੇ ਘਰ ਆਇਆ ਤੇ ਡੈਡੀ ਨੂੰ ਕਹਿਣ ਲੱਗਾ ਕਿ ਹੁਣ ਇਹ ਕੁੜੀਆਂ ਦੀ ਤਾਂ ਜਿੱਦ ਆ ਕਿ ਅਸੀਂ ਇੱਕ ਘਰ ਹੀ ਵਿਆਹ ਕਰਵਾਉਣਾ ਆ। ਮੇਰੀ ਨਜ਼ਰ 'ਚ ਇੱਕ ਰਿਸ਼ਤਾ ਹੈਗਾ, ਮੈਨੂੰ ਕਿਸੇ ਨੇ ਦੱਸ ਪਾਈ ਸੀ, ਦੋ ਮੁੰਡੇ ਨੇ, ਮੈਂ ਤਾਂ ਕਹਿੰਦਾ ਆਪਾਂ ਦੋਨਾਂ ਦਾ ਰਿਸ਼ਤਾ ਕਰ ਦਿੰਨੇ ਆ।
ਡੈਡੀ ਕਹਿਣ ਲੱਗੇ ਕਿ ਮੇਰਾ ਅਜੇ ਰਮਨ ਦਾ ਵਿਆਹ ਕਰਨ ਦਾ ਕੋਈ ਖਿਆਲ ਨਹੀਂ। ਅਮਨ ਦਾ ਡੈਡੀ ਕਹਿਣ ਲੱਗਾ ਕਿ ਮੈਂ ਤਾਂ ਟਾਈਮ ਨਾਲ ਹੀ ਕੁੜੀ ਨੂੰ ਵਿਆਹ ਦੇਣਾ, ਕਿਉਂਕਿ ਉਹ ਜ਼ਿਆਦਾ ਅਮੀਰ ਨਹੀਂ ਸੀ ਤੇ ਉਹਦਾ ਡੈਡੀ ਬਿਮਾਰ ਵੀ ਰਹਿੰਦਾ ਸੀ। ਇਸ ਕਰਕੇ ਉਹ ਚਾਹੁੰਦੇ ਸੀ ਕਿ ਜਲਦੀ ਤੋਂ ਜਲਦੀ ਕੁੜੀ ਦਾ ਵਿਆਹ ਕਰ ਦਿੱਤਾ ਜਾਵੇ। ਪਰ ਮੇਰੇ ਡੈਡੀ ਨੇ ਰਿਸ਼ਤੇ ਲਈ ਨਾਂਹ ਕਰ ਦਿੱਤੀ। ਪਰ ਮੈਨੂੰ ਇਸ ਗੱਲ ਦੀ ਫਿਕਰ ਪੈ ਗਈ ਸੀ ਕਿ ਕਿਤੇ ਅਮਨ ਦਾ ਰਿਸ਼ਤਾ ਉੱਥੇ ਨਾ ਕਰ ਦੇਣ, ਕਿਉਂਕਿ ਮੈਂ ਹੋਰ ਕਿਤੇ ਰਿਸ਼ਤਾ ਨਹੀਂ ਕਰਾਉਣਾ ਚਾਹੁੰਦੀ ਸੀ। ਮੈਂ ਸਾਰੀ ਰਾਤ ਇਸ ਗੱਲ ਬਾਰੇ ਸੋਚਦੀ ਰਹੀ ਕਿ ਹੁਣ ਅਸੀਂ ਅਲੱਗ ਨਾ ਹੋ ਜਾਈਏ। ਸਵੇਰ ਨੂੰ ਵੀ ਮੈਂ ਸਕੂਲ ਜਾ ਕੇ ਆਪਣੀ ਸਹੇਲੀ ਅਮਨ ਨਾਲ ਇਹ ਗੱਲ ਕੀਤੀ। ਉਹ ਕਹਿਣ ਲੱਗੀ, ਮੈਨੂੰ ਪਤਾ ਆ, ਮੈਂ ਵੀ ਤੇਰੇ ਨਾਲ ਇਹ ਗੱਲ ਕਰਨੀ ਸੀ। ਮੇਰੇ ਡੈਡੀ ਹੁਣ ਨਹੀਂ ਰੁਕਣਗੇ, ਉਹ ਮੇਰਾ ਰਿਸ਼ਤਾ ਕਰਕੇ ਹੀ ਹਟਣਗੇ। ਪਰ ਸਾਡੀ ਉਮਰ ਇੰਨੀ ਨਹੀਂ ਸੀ, ਅਸੀਂ ਉਦੋਂ ਸਿਰਫ ਬਾਰ੍ਹਵੀਂ ਕਲਾਸ ਵਿੱਚ ਪੜ੍ਹਦੀਆਂ ਸੀ। ਅਮਨ ਦਾ ਡੈਡੀ ਬਿਮਾਰ ਰਹਿੰਦਾ ਸੀ, ਇਸ ਕਰਕੇ ਉਹ ਉਹਦਾ ਰਿਸ਼ਤਾ ਕਰਨੇ ਚਾਹੁੰਦੇ ਸੀ। ਪਰ ਮੇਰਾ ਡੈਡੀ ਅਜੇ ਵਿਆਹ ਨਹੀਂ ਕਰਨਾ ਚਾਹੁੰਦੇ ਸੀ। ਇਸ ਗੱਲ ਕਰਕੇ ਬੜੀ ਪ੍ਰੋਬਲਮ ਆ ਰਹੀ ਸੀ। ਪਰ ਮੈਂ ਆਪਣੇ ਘਰਦਿਆਂ ਨੂੰ ਕਹਿ ਦਿੱਤਾ ਸੀ ਕਿ ਮੈਂ ਤਾਂ ਉੱਥੇ ਰਿਸ਼ਤਾ ਕਰਵਾਉਣਾ ਜਿੱਥੇ ਉਹ ਕਰਵਾਊਗੀ। ਡੈਡੀ ਕਹਿੰਦੇ ਸੀ, ਪੁੱਤ ਅਜੇ ਤੇਰੀ ਉਮਰ ਨਹੀਂ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਕਰ ਦੇਵਾਂਗੇ। ਉਹਨਾਂ ਦੀ ਤਾਂ ਮਜਬੂਰੀ ਹੈ ਹੁਣੇ ਵਿਆਹ ਕਰਨਾ, ਤੂੰ ਐਵੇਂ ਨਾ ਕਰ, ਕੋਈ ਗੱਲ ਨਹੀਂ, ਆਪਾਂ ਤੁਹਾਡਾ ਰੁਕ ਕੇ ਕਰ ਦੇਵਾਂਗੇ। ਪਰ ਮੇਰੀ ਤਾਂ ਜਿੱਦ ਸੀ, ਮੈਂ ਆਪਣੇ ਘਰ ਜਿੱਦ ਕਰਨ ਲੱਗੀ ਕਿ ਮੈਂ ਤਾਂ ਉੱਥੇ ਹੀ ਵਿਆਹ ਕਰਵਾਉਣਾ। ਜਦੋਂ ਮੈਂ ਜ਼ਿਆਦਾ ਜ਼ੋਰ ਪਾਉਣ ਲੱਗੀ ਤਾਂ ਮੇਰਾ ਡੈਡੀ ਕਹਿਣ ਲੱਗਾ, ਚੱਲ ਠੀਕ ਆ, ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ, ਜੇ ਰਿਸ਼ਤਾ ਚੰਗਾ ਲੱਗਾ ਤਾਂ, ਨਹੀਂ ਤਾਂ ਨਹੀਂ ਕਰਾਂਗੇ। ਪਰ ਮੈਂ ਤਾਂ ਉੱਥੇ ਹੀ ਕਰਵਾਉਣਾ ਸੀ, ਜੋ ਮਰਜ਼ੀ ਹੋ ਜਾਂਦਾ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਡੈਡੀ, ਫਿਰ ਕੀ ਹੁੰਦਾ ਜੇ ਥੋੜ੍ਹੇ ਬਹੁਤ ਆਪਣੇ ਨਾਲੋਂ ਘੱਟ ਅਮੀਰ ਹੋਏ, ਮੈਂ ਆਪਣੀ ਸਹੇਲੀ ਨਾਲ ਰਹਿਣਾ। ਬਸ ਸਾਰੀ ਉਮਰ ਮੈਨੂੰ ਇਹ ਗੱਲ 'ਤੇ ਬੜੀ ਖੁਸ਼ੀ ਆ। ਫਿਰ ਡੈਡੀ ਨੇ ਅਮਨ ਦੇ ਡੈਡੀ ਨਾਲ ਸਲਾਹ ਕੀਤੀ। ਅਮਨ ਦੇ ਡੈਡੀ ਨੇ ਦੱਸਿਆ ਕਿ ਘਰ ਬਾਰ ਚੰਗਾ ਆ, ਇਸੇ ਕਰਕੇ ਤਾਂ ਮੈਂ ਤੈਨੂੰ ਜ਼ੋਰ ਪਾਉਂਦਾ ਸੀ ਕਿ ਚੱਲ ਆਪਾਂ ਰਿਸ਼ਤਾ ਪੱਕਾ ਕਰ ਦਿੰਨੇ ਆ। ਫਿਰ ਅਮਨ ਦਾ ਡੈਡੀ ਤੇ ਮੇਰਾ ਡੈਡੀ ਜਾ ਕੇ ਮੁੰਡਾ ਵੇਖ ਆਏ ਸੀ। ਡੈਡੀ ਨੇ ਦੱਸਿਆ ਕਿ ਮੁੰਡੇ ਦੋਨੋਂ ਹੀ ਸੋਹਣੇ ਆ। ਜਦੋਂ ਉਹਨਾਂ ਨੂੰ ਅਮਨ ਦੀ ਫੋਟੋ ਵਿਖਾਈ ਤਾਂ ਉਹ ਥੋੜ੍ਹੇ ਨਖਰੇ ਕਰ ਰਹੇ ਸੀ, ਕਿਉਂਕਿ ਉਹਦਾ ਰੰਗ ਥੋੜ੍ਹਾ ਜਿਹਾ ਕਾਲਾ ਸੀ, ਇਸ ਕਰਕੇ ਉਹ ਨਾ ਕਰਨ ਨੂੰ ਫਿਰ ਰਹੇ ਸੀ। ਪਰ ਮੈਨੂੰ ਤਾਂ ਉਹਨਾਂ ਨੇ ਝੱਟ ਹੀ ਪਸੰਦ ਕਰ ਲਿਆ ਸੀ। ਪਰ ਮੈਨੂੰ ਇਸ ਗੱਲ ਦੀ ਥੋੜ੍ਹੀ ਜਿਹੀ ਨਾਰਾਜ਼ਗੀ ਹੁੰਦੀ ਸੀ ਕਿ ਉਹ ਮੁੰਡਾ ਮੇਰੀ ਸਹੇਲੀ ਨੂੰ ਰਿਜੈਕਟ ਕਰ ਰਿਹਾ। ਪਰ ਫਿਰ ਵੀ ਵਿਚੋਲਨ ਨੇ ਜ਼ੋਰ ਪਾ ਕੇ ਮੇਰੀ ਸਹੇਲੀ ਦਾ ਰਿਸ਼ਤਾ ਉੱਥੇ ਪੱਕਾ ਕਰਾ ਦਿੱਤਾ ਤੇ ਨਾਲ ਹੀ ਮੇਰਾ ਰਿਸ਼ਤਾ ਵੀ ਉੱਥੇ ਪੱਕਾ ਕਰ ਦਿੱਤਾ ਗਿਆ। ਅਮਨ ਦਾ ਰਿਸ਼ਤਾ ਵੱਡੇ ਮੁੰਡੇ ਨਾਲ ਕਰ ਦਿੱਤਾ ਗਿਆ ਤੇ ਮੇਰਾ ਰਿਸ਼ਤਾ ਛੋਟੇ ਮੁੰਡੇ ਨਾਲ ਕਰ ਦਿੱਤਾ ਗਿਆ। ਪਰ ਡੈਡੀ ਦੀ ਇੱਕ ਸ਼ਰਤ ਸੀ ਕਿ ਮੈਂ ਅਜੇ ਵਿਆਹ ਨਹੀਂ ਕਰਨਾ, ਪਰ ਅਮਨ ਦਾ ਵਿਆਹ ਪਹਿਲਾਂ ਕਰਨਾ ਸੀ, ਕਿਉਂਕਿ ਉਹਦਾ ਡੈਡੀ ਬਿਮਾਰ ਰਹਿੰਦਾ ਸੀ, ਇਸ ਕਰਕੇ ਉਹਨਾਂ ਨੂੰ ਵਿਆਹ ਦੀ ਕਾਹਲੀ ਸੀ। ਰਿਸ਼ਤਾ ਤਾਂ ਮੈਂ ਧੱਕੇ ਨਾਲ ਉਸ ਘਰ 'ਚ ਕਰਾ ਲਿਆ ਸੀ। ਪਰ ਹੁਣ ਡੈਡੀ ਮੇਰੀ ਇਹ ਗੱਲ ਨਹੀਂ ਮੰਨਦੇ ਸੀ ਕਿ ਮੇਰਾ ਅਮਨ ਦੇ ਨਾਲ ਹੀ ਵਿਆਹ ਕਰ ਦਿੱਤਾ ਜਾਵੇ। ਮੁੰਡੇ ਵਾਲੇ ਵੀ ਇਹੀ ਚਾਹੁੰਦੇ ਸੀ ਕਿ ਦੋਵਾਂ ਮੁੰਡਿਆਂ ਦਾ ਰਿਸ਼ਤਾ ਇਕੱਠਿਆਂ ਦਾ ਹੀ ਹੋਇਆ ਤਾਂ ਵਿਆਹ ਵੀ ਇਕੱਠਿਆਂ ਦਾ ਹੀ ਹੋ ਜਾਵੇ।
ਪਰ ਡੈਡੀ ਨਹੀਂ ਮੰਨਦੇ ਸੀ। ਫਿਰ ਮੁੰਡੇ ਵਾਲਿਆਂ ਨੇ ਸਾਡੀ ਗੱਲ ਮੰਨ ਲਈ। ਚੱਲ ਮੈਂ ਵੀ ਥੋੜ੍ਹਾ ਜਿਹਾ ਸਬਰ ਕਰ ਲਿਆ ਕਿ ਚਲੋ ਇੱਕ ਸਾਲ ਰੁਕ ਕੇ ਮੇਰਾ ਵਿਆਹ ਹੋ ਜਾਊਗਾ, ਪਰ ਅਮਨ ਦਾ ਵਿਆਹ ਰੱਖ ਦਿੱਤਾ ਗਿਆ ਸੀ। ਰਮਨ ਇਸ ਗੱਲ ਤੋਂ ਨਾਰਾਜ਼ ਸੀ ਕਿਉਂਕਿ ਉਹਦੀ ਉਮਰ ਇੰਨੀ ਨਹੀਂ ਸੀ, ਪਰ ਫਿਰ ਵੀ ਉਹ ਵਿਆਹ ਲਈ ਤਿਆਰ ਹੋ ਗਈ ਕਿਉਂਕਿ ਉਹ ਆਪਣੇ ਡੈਡੀ ਦਾ ਸੋਚਦੀ ਸੀ। ਉਹਦਾ ਡੈਡੀ ਬਿਮਾਰ ਰਹਿੰਦਾ ਸੀ, ਇਸ ਕਰਕੇ ਉਹਨੂੰ ਵਿਆਹ ਕਰਵਾਉਣਾ ਹੀ ਪੈਣਾ ਸੀ। ਜਦੋਂ ਅਮਨ ਦਾ ਵਿਆਹ ਰੱਖ ਦਿੱਤਾ ਸੀ ਤਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਮੈਂ ਥੋੜ੍ਹੇ ਟਾਈਮ ਤੱਕ ਉਹਦੇ ਪਿੱਛੇ ਹੀ ਉਸ ਘਰ 'ਚ ਚਲੀ ਜਾਣਾ ਆ। ਮੇਰੀ ਮੰਮੀ ਕਹਿੰਦੀ ਸੀ ਕਿ ਤੂੰ ਵਿਆਹ 'ਤੇ ਨਾ ਜਾਈਂ ਕਿਉਂਕਿ ਤੇਰਾ ਵੀ ਉਸ ਘਰੇ ਰਿਸ਼ਤਾ ਪੱਕਾ ਹੋਇਆ। ਮੈਂ ਕਿਹਾ ਕਿਉਂ, ਫਿਰ ਕੀ ਹੋ ਗਿਆ, ਅੱਜ ਕੱਲ੍ਹ ਇੰਨਾ ਕੌਣ ਸੋਚਦਾ ਆ। ਡੈਡੀ ਵੀ ਕਹਿਣ ਲੱਗੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਵਿਆਹ ਤਾਂ ਹੁਣ ਇਹਨੇ ਆਪਣੀ ਸਹੇਲੀ ਦਾ ਵੇਖਣਾ ਹੀ ਆ। ਜਿਸ ਦਿਨ ਦਾ ਵਿਆਹ ਸੀ ਉਸ ਦਿਨ ਮੇਰਾ ਬੜਾ ਦਿਲ ਘਟ ਰਿਹਾ ਸੀ। ਪਰ ਮੁੰਡੇ ਵਾਲਿਆਂ ਨਾਲ ਅਮਨ ਦੇ ਘਰਦਿਆਂ ਨੇ ਇਹ ਗੱਲ ਪਹਿਲਾਂ ਹੀ ਕਰ ਲਈ ਸੀ ਕਿ ਜਿੰਨਾ ਟਾਈਮ ਕੁੜੀ ਦੇ ਪਲੱਸ ਟੂ ਦੇ ਪੇਪਰ ਨਹੀਂ ਹੁੰਦੇ, ਵਿਆਹ ਤੋਂ ਬਾਅਦ ਇਹ ਇੱਥੇ ਆਪਣੇ ਪਿੰਡ ਹੀ ਰਹਿ ਕੇ ਪੇਪਰ ਦਊਗੀ। ਇਸ ਗੱਲ ਦੀ ਮੈਨੂੰ ਖੁਸ਼ੀ ਸੀ ਕਿ ਅਸੀਂ ਪੇਪਰਾਂ ਵਿੱਚ ਇਕੱਠੇ ਰਹਾਂਗੇ। ਮੈਂ ਅਮਨ ਨੂੰ ਕਹਿੰਦੀ ਸੀ ਕਿ ਚੱਲ ਵਧੀਆ, ਤੇਰਾ ਵਿਆਹ ਪਹਿਲਾਂ ਹੋ ਜਾਊਗਾ ਤਾਂ ਤੂੰ ਉਸ ਘਰ ਦੇ ਮੈਂਬਰਾਂ ਨੂੰ ਮੇਰੇ ਨਾਲੋਂ ਪਹਿਲਾਂ ਜਾਣ ਲਵੇਂਗੀ ਤੇ ਮੈਨੂੰ ਦੱਸ ਦੇਵੇਂਗੀ ਕਿ ਉਸ ਘਰ ਵਿੱਚ ਕਿੱਦਾਂ ਰਹਿਣਾ ਜਾਂ ਕਿਹਦਾ ਸੁਭਾਅ ਕਿੱਦਾਂ ਦਾ ਆ। ਪਰ ਅਮਨ ਇਸ ਗੱਲ ਤੋਂ ਨਾਰਾਜ਼ ਸੀ ਕਿ ਉਹਦਾ ਇਕੱਲੀ ਦਾ ਵਿਆਹ ਹੋ ਰਿਹਾ ਤੇ ਮੇਰਾ ਨਾਲ ਵਿਆਹ ਨਹੀਂ ਹੋ ਰਿਹਾ ਸੀ। ਮੈਂ ਉਹਨੂੰ ਸਮਝਾਇਆ ਕਿ ਚੱਲ ਕੋਈ ਗੱਲ ਨਹੀਂ, ਡੈਡੀ ਤਾਂ ਸਾਲ ਕਹਿੰਦੇ ਮੈਂ ਛੇ ਮਹੀਨਿਆਂ ਤੱਕ ਵਿਆਹ ਕਰਵਾ ਹੀ ਲੈਣਾ ਆ, ਬਸ ਉਦੋਂ ਤੱਕ ਬਾਰ੍ਹਵੀਂ ਕਲਾਸ ਵੀ ਪੂਰੀ ਹੋ ਜਾਊਗੀ। ਵੈਸੇ ਮੈਨੂੰ ਅੱਗੇ ਪੜ੍ਹਨ ਦਾ ਵੀ ਬੜਾ ਸ਼ੌਂਕ ਸੀ, ਪਤਾ ਨਹੀਂ ਮੇਰੇ ਸਹੁਰਿਆਂ ਨੇ ਮੈਨੂੰ ਅੱਗੇ ਪੜ੍ਹਨ ਲਾਉਣਾ ਵੀ ਸੀ ਜਾਂ ਨਹੀਂ, ਪਰ ਮੈਨੂੰ ਸ਼ੌਂਕ ਬੜਾ ਸੀ। ਸਕੂਲ ਵਿੱਚ ਵੀ ਮੈਂ ਚੰਗੇ ਨੰਬਰ ਲੈ ਕੇ ਪਾਸ ਹੁੰਦੀ ਸੀ। ਜਿਸ ਦਿਨ ਅਮਨ ਦਾ ਵਿਆਹ ਸੀ ਉਸ ਦਿਨ ਮੈਂ ਵੀ ਵਿਆਹ ਵਿੱਚ ਗਈ ਸੀ ਤੇ ਮੇਰਾ ਘਰ ਵਾਲਾ ਵੀ ਵਿਆਹ ਵਿੱਚ ਸੀ। ਪਹਿਲਾਂ ਸਾਡਾ ਕਿਸੇ ਦੇ ਘਰ ਦੋਵਾਂ ਦਾ ਇਕੱਠੀਆਂ ਦਾ ਸ਼ਗਨ ਪਾ ਦਿੱਤਾ ਸੀ। ਉਸ ਦਿਨ ਮੈਂ ਆਪਣੇ ਘਰ ਵਾਲੇ ਵੱਲ ਜ਼ਿਆਦਾ ਨਾ ਵੇਖ ਸਕੀ ਕਿਉਂਕਿ ਮੈਨੂੰ ਉਹਦੇ ਕੋਲੋਂ ਸੰਗ ਲੱਗ ਰਹੀ ਸੀ। ਪਰ ਉਸ ਦਿਨ ਵਿਆਹ ਵਿੱਚ ਮੈਂ ਆਪਣੇ ਘਰ ਵਾਲੇ ਨੂੰ ਚੰਗੀ ਤਰ੍ਹਾਂ ਵੇਖ ਲਿਆ ਸੀ, ਪਰ ਕਿਸੇ ਰਿਸ਼ਤੇਦਾਰ ਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਮੇਰਾ ਰਿਸ਼ਤਾ ਇਸ ਮੁੰਡੇ ਨਾਲ ਪੱਕਾ ਹੋਇਆ ਆ। ਅਮਨ ਦੇ ਵਿਆਹ ਵਿੱਚ ਰਿਬਨ ਕੱਟਣ ਲਈ ਵੀ ਮੈਂ ਹੀ ਮੋਹਰੇ ਲੱਗੀ ਸੀ ਕਿਉਂਕਿ ਮੈਂ ਹੀ ਉਹਦੀ ਸਾਲੀ ਸੀ ਤੇ ਮੈਂ ਹੀ ਉਸ ਮੁੰਡੇ ਦੀ ਭਾਬੀ ਸੀ। ਵਿਆਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਸੀ। ਅਮਨ ਆਪਣੇ ਸਹੁਰੇ ਘਰ ਚਲੀ ਗਈ ਸੀ। ਮੇਰਾ ਤਾਂ ਅਮਨ ਬਿਨਾਂ ਬਿਲਕੁਲ ਮਨ ਨਹੀਂ ਲੱਗਦਾ ਸੀ ਕਿਉਂਕਿ ਪਹਿਲਾਂ ਤਾਂ ਜਦੋਂ ਦਿਲ ਕਰਦਾ ਸੀ ਮੈਂ ਉਹਦੇ ਘਰ ਚਲੀ ਜਾਂਦੀ ਸੀ, ਪਰ ਹੁਣ ਅਸੀਂ ਇਸ ਤਰ੍ਹਾਂ ਨਹੀਂ ਮਿਲ ਸਕਦੇ ਸੀ। ਇਸ ਕਰਕੇ ਮੈਂ ਥੋੜ੍ਹੀ ਨਾਰਾਜ਼ ਸੀ। ਕਈ ਦਿਨ ਤਾਂ ਮੇਰਾ ਅਮਨ ਬਿਨਾਂ ਮਨ ਵੀ ਨਹੀਂ ਲੱਗਿਆ। ਮੈਂ ਉਹਨੂੰ ਫੋਨ ਵੀ ਨਹੀਂ ਕੀਤਾ ਸੀ ਤੇ ਉਹਨੇ ਵੀ ਮੈਨੂੰ ਫੋਨ ਨਹੀਂ ਕੀਤਾ ਸੀ ਕਿਉਂਕਿ ਉਹ ਵੀ ਬਿਜ਼ੀ ਸੀ। ਮੈਂ ਵੀ ਇਹੀ ਸੋਚ ਕੇ ਫੋਨ ਨਹੀਂ ਕਰਦੀ ਸੀ ਕਿ ਕਿਤੇ ਉਹਦੇ ਘਰਦਿਆਂ ਨੂੰ ਬੁਰਾ ਨਾ ਲੱਗ ਜਾਵੇ, ਕਿਉਂਕਿ ਉਹਨਾਂ ਦਿਨਾਂ ਵਿੱਚ ਉਹਦਾ ਨਵਾਂ-ਨਵਾਂ ਵਿਆਹ ਹੋਇਆ ਸੀ, ਕੋਈ ਨਾ ਕੋਈ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਪਰ ਇੱਕ ਦਿਨ ਮੈਂ ਉਹਦੀ ਮੰਮੀ ਨੂੰ ਫੋਨ ਕਰਕੇ ਪੁੱਛ ਲਿਆ ਸੀ ਕਿ ਵਾਪਸ ਪੇਕੇ ਕਦ ਆਊਗੀ, ਤਾਂ ਉਹਨਾਂ ਨੇ ਦੱਸਿਆ ਸੀ ਕਿ ਉਹਨੂੰ ਕੱਲ੍ਹ ਹੀ ਲੈ ਕੇ ਆਉਣਾ ਆ।
ਬਸ ਮੇਰਾ ਤਾਂ ਉਹ ਦਿਨ ਹੀ ਮਸਾਂ ਲੰਘਿਆ, ਕਿਉਂਕਿ ਮੈਂ ਕਿੰਨੇ ਦਿਨਾਂ ਬਾਅਦ ਆਪਣੀ ਸਹੇਲੀ ਨੂੰ ਮਿਲਣਾ ਸੀ। ਪਹਿਲਾਂ ਇੰਨੇ ਦਿਨ ਅਸੀਂ ਇਕੱਲੀਆਂ ਇੱਕ ਦੂਜੀ ਬਿਨਾਂ ਨਹੀਂ ਰਹਿੰਦੀਆਂ ਸੀ। ਅਗਲੇ ਦਿਨ ਸਵੇਰ ਨੂੰ ਹੀ ਉਹਨਾਂ ਦੇ ਮੈਂ ਘਰ ਚਲੀ ਗਈ ਤੇ ਦੁਪਹਿਰ ਤੱਕ ਉਹ ਆਪਣੇ ਘਰ ਆ ਗਈ ਸੀ। ਮੈਂ ਆਪਣੀ ਸਹੇਲੀ ਨਾਲ ਬਹੁਤ ਗੱਲਾਂ ਕੀਤੀਆਂ। ਉਹ ਮੈਨੂੰ ਕਹਿ ਰਹੀ ਸੀ ਕਿ ਮੇਰਾ ਉੱਥੇ ਦਿਲ ਨਹੀਂ ਲੱਗਿਆ। ਮੈਂ ਕਿਹਾ ਕਿ ਅਜੇ ਤਾਂ ਨਵੀਂ ਨਵੀਂ ਤੂੰ ਉਸ ਘਰ ਵਿੱਚ ਗਈ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਤੇਰਾ ਜੀਅ ਲੱਗ ਜੂਗਾ। ਉਹ ਕਹਿ ਰਹੀ ਸੀ ਕਿ ਉੱਥੇ ਮੈਨੂੰ ਬੜਾ ਜਲਦੀ ਉੱਠਣਾ ਪੈਂਦਾ ਆ, ਜਦ ਕਿ ਇੱਥੇ ਤਾਂ ਮੈਂ ਲੇਟ ਉੱਠਦੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਹੌਲੀ ਹੌਲੀ ਤੈਨੂੰ ਸਭ ਕੁਝ ਆ ਜਾਊਗਾ, ਨਾਲੇ ਥੋੜ੍ਹਾ ਟਾਈਮ ਤੱਕ ਮੈਂ ਵੀ ਤੇਰੇ ਨਾਲ ਹੈਲਪ ਕਰਾਉਣ ਲਈ ਆ ਹੀ ਜਾਣਾ। ਉਹ ਕਹਿ ਰਹੀ ਸੀ ਕਿ ਯਾਰ ਤੂੰ ਮੇਰੇ ਨਾਲ ਹੀ ਵਿਆਹ ਕਰਵਾਉਣਾ ਸੀ, ਕਿਉਂਕਿ ਇਕੱਠੀਆਂ ਵਿਆਹੀਆਂ ਜਾਂਦੀਆਂ ਤਾਂ ਇਕੱਠਿਆਂ ਨੇ ਸਾਰਾ ਕੰਮ ਵੰਡ ਕੇ ਕਰ ਲਿਆ ਕਰਨਾ ਸੀ। ਹੁਣ ਮੇਰਾ ਆਪਣੀ ਸੱਸ ਨਾਲ ਕੀ ਉਸ ਘਰ ਵਿੱਚ ਮਨ ਲੱਗਣਾ। ਮੈਂ ਕਿਹਾ ਹੌਲੀ ਹੌਲੀ ਆਪਣੀ ਸੱਸ ਨਾਲ ਪਿਆਰ ਤਾਂ ਪਾ, ਤੈਨੂੰ ਮੇਰੇ ਵਾਂਗ ਹੀ ਲੱਗੂਗੀ। ਮਿਸ ਤਾਂ ਤੈਨੂੰ ਮੈਂ ਵੀ ਬੜਾ ਕਰਦੀ ਹਾਂ, ਪਰ ਹੁਣ ਕੀ ਕੀਤਾ ਜਾਵੇ, ਤੇਰੀ ਮਜਬੂਰੀ ਸੀ। ਮੈਂ ਤਾਂ ਚਾਹੁੰਦੀ ਸੀ ਕਿ ਮੇਰਾ ਵਿਆਹ ਵੀ ਨਾਲ ਹੀ ਹੋ ਜਾਵੇ, ਪਰ ਹੁਣ ਮੇਰੇ ਡੈਡੀ ਨਹੀਂ ਇਸ ਗੱਲ ਲਈ ਮੰਨਦੇ ਸੀ। ਚੱਲ ਇੰਨਾ ਵਧੀਆ ਕਿ ਆਪਣਾ ਵਿਆਹ ਇੱਕ ਘਰੇ ਹੋ ਜਾਣਾ ਆ। ਉਹ ਮੈਨੂੰ ਮੇਰੇ ਘਰ ਵਾਲੇ ਦੀਆਂ ਗੱਲਾਂ ਸੁਣਾਉਣ ਲੱਗੀ। ਮੈਨੂੰ ਆਪਣੀ ਸਹੇਲੀ ਤੋਂ ਹੀ ਸੰਗ ਲੱਗ ਰਹੀ ਸੀ। ਮੈਨੂੰ ਆਪਣੇ ਘਰ ਵਾਲੇ ਦੀਆਂ ਗੱਲਾਂ ਸੁਣਨ ਵਿੱਚ ਕੋਈ ਜ਼ਿਆਦਾ ਇੰਟਰਸਟ ਹੈ ਹੀ ਨਹੀਂ ਸੀ, ਕਿਉਂਕਿ ਮੈਂ ਤਾਂ ਉਹਦੇ ਨਾਲ ਫੋਨ 'ਤੇ ਵੀ ਨਹੀਂ ਗੱਲ ਕਰਦੀ ਸੀ। ਉਹ ਚਾਹੁੰਦਾ ਸੀ ਕਿ ਮੈਂ ਉਹਦੇ ਨਾਲ ਫੋਨ 'ਤੇ ਗੱਲ ਕਰਾਂ। ਜਦੋਂ ਵੀ ਉਹ ਮੈਨੂੰ ਥੋੜ੍ਹਾ ਬਹੁਤ ਫੋਨ ਕਰਦਾ ਸੀ, ਮੈਂ ਉਹਦੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰਦੀ ਸੀ, ਕਿਉਂਕਿ ਮੈਨੂੰ ਤਾਂ ਜ਼ਿਆਦਾ ਇੰਟਰਸਟ ਹੈ ਹੀ ਨਹੀਂ ਸੀ। ਪਰ ਮੈਨੂੰ ਅਮਨ ਹਮੇਸ਼ਾ ਇਹ ਗੱਲ ਕਹਿੰਦੀ ਸੀ ਕਿ ਸੱਚੀ ਜਿੰਨੇ ਕੁ ਦਿਨ ਮੈਂ ਉੱਥੇ ਰਹੀ ਹਾਂ, ਤੇਰਾ ਘਰ ਵਾਲਾ ਮੇਰੀ ਸੇਵਾ ਕਰਦਾ, ਮੈਨੂੰ ਭਾਬੀ ਭਾਬੀ ਕਹਿੰਦਾ, ਅੱਗੇ ਪਿੱਛੇ ਫਿਰਦਾ ਤੇ ਮੇਰੀਆਂ ਮਿੰਨਤਾਂ ਕਰਦਾ ਰਹਿੰਦਾ ਕਿ ਤੁਹਾਡੀ ਸਹੇਲੀ ਤੇ ਮੇਰੇ ਨਾਲ ਗੱਲ ਹੀ ਨਹੀਂ ਕਰਦੀ, ਉਹਨੂੰ ਕਹੋ ਕਿ ਮੇਰੇ ਨਾਲ ਗੱਲ ਕਰ ਲਿਆ ਕਰ। ਮੈਂ ਕਿਹਾ ਉਹਦੇ ਪਲੱਸ ਟੂ ਦੇ ਪੇਪਰ ਨੇ, ਕੋਈ ਗੱਲ ਨਹੀਂ, ਪੇਪਰਾਂ ਤੋਂ ਬਾਅਦ ਤੇਰੇ ਨਾਲ ਗੱਲ ਕਰ ਲਿਆ ਕਰੂ। ਉਹ ਹੱਸਣ ਲੱਗ ਜਾਂਦਾ, ਕਹਿਣ ਲੱਗਾ ਕਿ ਚੱਲ ਤੂੰ ਵੀ ਭਾਬੀ ਉਹਦੇ ਵਰਗੀ ਹੀ ਆ। ਇਸ ਤਰ੍ਹਾਂ ਗੱਲਾਂ ਕਰਕੇ ਅਸੀਂ ਕਮਰੇ ਵਿੱਚ ਬੈਠੀਆਂ ਹੱਸ ਰਹੀਆਂ ਸੀ। ਅਮਨ ਦੀ ਮੰਮੀ ਕਮਰੇ ਵਿੱਚ ਆ ਗਈ। ਉਹ ਕਹਿਣ ਲੱਗੀ, ਕੀ ਹੋਇਆ, ਕੁੜੀਆਂ ਇੰਨੀਆਂ ਖੁਸ਼ ਕਾਹਤੋਂ ਹੋਈਆਂ ਨੇ? ਮੈਂ ਕਿਹਾ ਕੁਝ ਨਹੀਂ ਆਂਟੀ, ਬਸ ਅਸੀਂ ਤਾਂ ਉੱਦਾਂ ਹੀ ਗੱਲਾਂ ਕਰਦੀਆਂ ਸੀ। ਆਂਟੀ ਕਹਿਣ ਲੱਗੀ ਕਿ ਚੱਲ ਮੈਂ ਤੁਹਾਡੇ ਲਈ ਰੋਟੀ ਬਣਾਈ, ਤੁਸੀਂ ਆ ਕੇ ਖਾ ਲਵੋ। ਫਿਰ ਅਸੀਂ ਦੋਵਾਂ ਨੇ ਇਕੱਠੀਆਂ ਨੇ ਰੋਟੀ ਖਾਧੀ। ਅਮਨ ਨੇ ਮੈਨੂੰ ਦੱਸਿਆ ਕਿ ਮੈਂ ਕੱਲ੍ਹ ਹੀ ਵਾਪਸ ਚਲੇ ਜਾਣਾ ਤੇ ਹੁਣ ਜਦੋਂ ਪੇਪਰ ਸ਼ੁਰੂ ਹੋਣਗੇ ਫਿਰ ਮੈਂ ਆਊਂਗੀ, ਕਿਉਂਕਿ ਹੁਣ ਸਾਨੂੰ ਸਕੂਲ ਤੋਂ ਤਾਂ ਫ੍ਰੀ ਕਰ ਦਿੱਤਾ ਸੀ। ਓਨੇ ਦਿਨ ਮੇਰੀ ਸੱਸ ਨੇ ਕਿਹਾ ਕਿ ਤੂੰ ਇੱਥੇ ਹੀ ਰਹਿ। ਉਹਦੀ ਗੱਲ ਸੁਣ ਕੇ ਮੇਰੇ ਚਿਹਰੇ 'ਤੇ ਥੋੜ੍ਹੀ ਜਿਹੀ ਉਦਾਸੀ ਆ ਗਈ। ਮੈਂ ਕਿਹਾ ਯਾਰ ਤੂੰ ਤਾਂ ਮਸਾਂ ਆਈ ਸੀ, ਮੈਨੂੰ ਤਾਂ ਲੱਗਿਆ ਸੀ ਕਿ ਤੂੰ ਥੋੜ੍ਹੇ ਦਿਨ ਰਹਿ ਕੇ ਜਾਏਂਗੀ। ਉਹ ਕਹਿਣ ਲੱਗੀ ਕਿ ਘਰ ਵਿੱਚ ਹੁਣ ਕੰਮ ਦਾ ਔਖਾ ਹੋ ਗਿਆ। ਮੈਂ ਕਿਹਾ ਲੈ ਪਹਿਲਾਂ ਕੰਮ ਕੌਣ ਕਰਦਾ ਸੀ, ਇਸੇ ਗੱਲਾਂ ਕਰਕੇ ਮੈਨੂੰ ਸੱਸਾਂ ਬੁਰੀਆਂ ਲੱਗਦੀਆਂ ਨੇ। ਉਹ ਕਹਿਣ ਲੱਗੀ ਚੰਗਾ ਉੱਥੇ ਆ ਕੇ ਨਾ ਗੱਲਾਂ ਕਰੀਂ, ਥੋੜ੍ਹੀ ਸਿਆਣੀ ਬਣ ਜਾ। ਮੈਂ ਕਿਹਾ ਅੱਛਾ, ਹੁਣ ਤਾਂ ਤੂੰ ਮੇਰੇ ਕੋਲੋਂ ਮੱਤਾਂ ਲੈ ਰਹੀ ਸੀ ਤੇ ਹੁਣ ਮੈਨੂੰ ਮੱਤਾਂ ਦੇ ਰਹੀ ਆਂ। ਫਿਰ ਅਸੀਂ ਦੋਵਾਂ ਨੇ ਬੈਠ ਕੇ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਫਿਰ ਮੈਂ ਆਪਣੇ ਘਰ ਜਾਣਾ ਸੀ। ਮੈਂ ਉਹਨੂੰ ਕਿਹਾ ਕਿ ਚੱਲ ਤੂੰ ਹੁਣ ਸਾਡੇ ਘਰ ਚੱਲ, ਨਾਲੇ ਮੇਰੀ ਮੰਮੀ ਨੂੰ ਮਿਲ ਲਵੀਂ। ਫਿਰ ਉਹ ਮੇਰੇ ਨਾਲ ਸਾਡੇ ਘਰ ਆ ਗਈ। ਮੰਮੀ ਵੀ ਉਹਨੂੰ ਪੁੱਛਣ ਲੱਗੀ ਕਿ ਦੱਸ ਭਾਈ ਸਹੁਰਿਆਂ ਦਾ ਸੁਭਾਅ ਕਿੱਦਾਂ ਆ।
ਕੱਲ੍ਹ ਨੂੰ ਇਹਨੇ ਵੀ ਉੱਥੇ ਹੀ ਜਾਣਾ। ਉਹਨੇ ਦੱਸਿਆ ਕਿ ਅਜੇ ਤਾਂ ਸਾਰੇ ਠੀਕ ਠਾਕ ਨੇ, ਵਧੀਆ ਨੇ, ਬਾਕੀ ਦਿਨ ਵੀ ਕਿੰਨੇ ਕੁ ਹੋਏ ਆਂਟੀ ਹਜੇ, ਬਾਕੀ ਠੀਕ ਹੀ ਆ, ਜਦੋਂ ਆਪਾਂ ਠੀਕ ਰਹਾਂਗੇ ਤਾਂ ਅਗਲਾ ਵੀ ਠੀਕ ਹੀ ਰਹੂਗਾ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਸਾਨੂੰ ਸ਼ਾਮ ਹੋ ਗਈ। ਫਿਰ ਅਮਨ ਦੇ ਘਰੋਂ ਫੋਨ ਆਇਆ, ਉਹਦੀ ਮੰਮੀ ਵੀ ਚਾਹੁੰਦੀ ਸੀ ਕਿ ਉਹ ਮੇਰੇ ਕੋਲ ਰਾਤ ਕੱਟੇ, ਇਸ ਕਰਕੇ ਉਹਨੇ ਕਹਿ ਦਿੱਤਾ ਸੀ ਕਿ ਪੁੱਤ ਹੁਣ ਤੂੰ ਕੱਲ੍ਹ ਨੂੰ ਤਾਂ ਚਲੀ ਜਾਣਾ, ਇਸ ਕਰਕੇ ਹੁਣ ਘਰ ਆ ਜਾ, ਮਾਵਾਂ ਧੀਆਂ ਚਾਰ ਗੱਲਾਂ ਕਰ ਲਵਾਂਗੇ। ਫਿਰ ਅਮਨ ਆਪਣੇ ਘਰ ਚਲੀ ਗਈ ਸੀ। ਉਹਨੂੰ ਜਾਣ ਪਿੱਛੋਂ ਮੇਰਾ ਬਿਲਕੁਲ ਵੀ ਮਨ ਨਹੀਂ ਲੱਗਿਆ। ਅਗਲੇ ਦਿਨ ਅਮਨ ਆਪਣੇ ਸਹੁਰੇ ਘਰ ਚਲੀ ਗਈ ਸੀ। ਮੇਰਾ ਤਾਂ ਇਹਨਾਂ ਦਿਨਾਂ ਵਿੱਚ ਪੜ੍ਹਨ ਨੂੰ ਬਿਲਕੁਲ ਮਨ ਨਹੀਂ ਕਰਦਾ ਸੀ। ਬੇਸ਼ੱਕ ਪੇਪਰ ਨੇੜੇ ਹੀ ਸੀ, ਪਰ ਫਿਰ ਵੀ ਦਿਲ ਨਹੀਂ ਕਰਦਾ ਸੀ। ਦਿਲ ਕਰਦਾ ਸੀ ਬਸ ਅਮਨ ਦੀ ਸਹਾਇਤਾ ਨਾਲ ਪੜ੍ਹਾਂ, ਕਿਉਂਕਿ ਸਾਨੂੰ ਸ਼ੁਰੂ ਤੋਂ ਯਾਦ ਸੀ ਕਿ ਅਸੀਂ ਇਕੱਠੀਆਂ ਬੈਠ ਕੇ ਪੜ੍ਹਦੀਆਂ ਸੀ ਤੇ ਇੱਕ ਦੂਜੀ ਨੂੰ ਸਵਾਲ ਪੁੱਛਦੀਆਂ ਰਹਿੰਦੀਆਂ ਸੀ ਜਾਂ ਇੱਕ ਦੂਜੇ ਨੂੰ ਪੜ੍ਹਿਆ ਹੋਇਆ ਸੁਣਾ ਦਿੰਦੀਆਂ ਸੀ। ਪਰ ਅੱਜ ਮੈਨੂੰ ਇਕੱਲੀ ਨੂੰ ਪੜ੍ਹਨਾ ਪੈ ਰਿਹਾ ਸੀ ਤਾਂ ਮੈਨੂੰ ਬੜਾ ਔਖਾ ਲੱਗ ਰਿਹਾ ਸੀ। ਅਗਲੇ ਦਿਨ ਮੈਂ ਆਪਣੀ ਸਹੇਲੀ ਅਮਨ ਨੂੰ ਫੋਨ ਕੀਤਾ। ਹੁਣ ਅਮਨ ਨੇ ਆਪਣਾ ਫੋਨ ਲੈ ਲਿਆ ਸੀ। ਮੈਂ ਸੋਚਿਆ ਕਿ ਚੱਲ ਉਹਨੂੰ ਪੁੱਛਦੀ ਹਾਂ ਕਿ ਉਹਦੀ ਕਿੰਨੀ ਕੁ ਤਿਆਰੀ ਆ। ਜਦੋਂ ਮੈਂ ਉਹਨੂੰ ਫੋਨ ਕੀਤਾ ਤਾਂ ਉਹ ਦੱਸਣ ਲੱਗੀ ਕਿ ਮੈਂ ਤਾਂ ਬੈਠੀ ਭਾਂਡੇ ਮਾਂਜ ਰਹੀ ਸੀ। ਮੈਂ ਕਿਹਾ ਲੈ, ਮੈਨੂੰ ਤਾਂ ਲੱਗਿਆ ਸੀ ਤੂੰ ਪੜ੍ਹ ਰਹੀ ਹੋਵੇਂਗੀ। ਉਹ ਕਹਿਣ ਲੱਗੀ ਕਿ ਪੜ੍ਹਨਾ ਕੀ ਆ, ਇੱਥੇ ਤਾਂ ਮੇਰਾ ਟਾਈਮ ਹੀ ਘੱਟ ਲੱਗਦਾ, ਬਸ ਰਾਤ ਨੂੰ ਥੋੜ੍ਹੀ ਬਹੁਤ ਕਿਤਾਬ ਚੱਕ ਲਈਦੀ ਆ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਅਸੀਂ ਫੋਨ ਕੱਟ ਦਿੱਤਾ ਤੇ ਹੁਣ ਜਦੋਂ ਵੀ ਮੈਂ ਆਪਣੀ ਸਹੇਲੀ ਨੂੰ ਫੋਨ ਕਰਦੀ ਸੀ ਤਾਂ ਉਹ ਉਦੋਂ ਹੀ ਫੋਨ ਕੱਟ ਦਿੰਦੀ ਸੀ। ਉਹ ਮੇਰੇ ਨਾਲ ਗੱਲ ਨਹੀਂ ਕਰਦੀ ਸੀ ਤੇ ਮੈਨੂੰ ਬੜਾ ਗੁੱਸਾ ਆਉਂਦਾ ਸੀ। ਮੈਨੂੰ ਲੱਗਦਾ ਸੀ ਕਿ ਵਿਆਹ ਕਰਾ ਕੇ ਸ਼ਾਇਦ ਉਹ ਬਦਲ ਗਈ ਆ, ਨਾ ਹੀ ਉਹ ਬੈਕ ਕਾਲ ਕਰਦੀ ਸੀ। ਫਿਰ ਪੇਪਰਾਂ ਵਿੱਚ ਉਹ ਮੈਨੂੰ ਕਿੰਨੇ ਦਿਨਾਂ ਬਾਅਦ ਮਿਲੀ ਸੀ। ਪੇਪਰਾਂ ਵੇਲੇ ਉਹ ਜਦੋਂ ਪਿੰਡ ਆਈ ਤਾਂ ਮੈਂ ਉਹਨੂੰ ਪਹਿਲਾਂ ਹੀ ਇਹ ਗੱਲ ਪੁੱਛਣੀ ਸੀ ਕਿ ਉਹ ਮੇਰਾ ਫੋਨ ਕਿਉਂ ਨਹੀਂ ਚੁੱਕਦੀ। ਉਹ ਮੇਰੇ ਕੋਲੋਂ ਨਜ਼ਰਾਂ ਚੁਰਾ ਰਹੀ ਸੀ, ਜਿਵੇਂ ਉਹਨੂੰ ਪਤਾ ਹੋਵੇ ਕਿ ਮੈਂ ਉਹਦੇ ਕੋਲੋਂ ਇਹ ਸਵਾਲ ਪੁੱਛੂੰਗੀ, ਪਰ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਕਿਉਂ ਕਰ ਰਹੀ ਆ। ਮੈਂ ਉਹਨੂੰ ਪੁੱਛਿਆ ਕਿ ਤੂੰ ਮੇਰਾ ਫੋਨ ਕਿਉਂ ਨਹੀਂ ਚੁੱਕਦੀ ਸੀ? ਉਹ ਮੈਨੂੰ ਕਹਿਣ ਲੱਗੀ ਕਿ ਬਸ ਕੰਮਕਾਜ ਵਿੱਚ ਟਾਈਮ ਘੱਟ ਲੱਗਦਾ, ਕੋਈ ਗੱਲ ਨਹੀਂ, ਜਦੋਂ ਮੈਂ ਫ੍ਰੀ ਹੋਇਆ ਕਰੂੰਗੀ ਮੈਂ ਆਪ ਹੀ ਲਗਾ ਲਿਆ ਕਰੂੰਗੀ। ਮੈਨੂੰ ਉਹਦੀਆਂ ਇਹ ਗੱਲਾਂ ਦਾ ਥੋੜ੍ਹਾ ਜਿਹਾ ਗੁੱਸਾ ਲੱਗਿਆ, ਕਿਉਂਕਿ ਮੈਂ ਤਾਂ ਉਹਦੇ ਨਾਲ ਗੱਲ ਕਰਨ ਲਈ ਤਰਸਦੀ ਰਹਿੰਦੀ ਹਾਂ, ਪਰ ਉਹਨੇ ਮੈਨੂੰ ਸਿੱਧਾ ਹੀ ਇਸ ਤਰ੍ਹਾਂ ਕਹਿ ਕੇ ਚੁੱਪ ਕਰਾ ਦਿੱਤਾ। ਹੁਣ ਅਸੀਂ ਇਕੱਠੀਆਂ ਪੇਪਰ ਦੇਣ ਜਾਂਦੀਆਂ ਸੀ। ਪਤਾ ਨਹੀਂ ਕਿਉਂ ਅਮਨ ਪਹਿਲਾਂ ਵਾਂਗ ਗੱਲਾਂ ਨਹੀਂ ਕਰਦੀ ਸੀ। ਪਹਿਲਾਂ ਉਹ ਜ਼ਿਆਦਾ ਗੱਲਾਂ ਕਰਦੀ ਸੀ। ਸ਼ਾਇਦ ਹੁਣ ਉਹ ਵਿਆਹ ਦੇ ਬੋਝ ਥੱਲੇ ਦੱਬੀ ਗਈ ਸੀ ਤੇ ਉਹਨੂੰ ਵਿਆਹ ਕਰਾ ਕੇ ਗਈ ਨੂੰ ਦੋ ਮਹੀਨੇ ਹੋਏ ਸੀ, ਪਰ ਉਹ ਥੋੜ੍ਹੀ ਉਦਾਸ ਹੀ ਰਹਿੰਦੀ ਸੀ। ਮੈਨੂੰ ਇਹ ਗੱਲ ਲੱਗਦੀ ਸੀ, ਮੈਂ ਜਿੱਥੋਂ ਵੀ ਉਹਨੂੰ ਇਹ ਗੱਲ ਪੁੱਛਦੀ ਸੀ ਤਾਂ ਉਹ ਕਹਿ ਦਿੰਦੀ ਸੀ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਤੈਨੂੰ ਭੁਲੇਖਾ ਲੱਗਦਾ ਆ। ਪਰ ਨਹੀਂ, ਮੈਂ ਉਹਦੇ ਚਿਹਰੇ ਨੂੰ ਪੜ੍ਹ ਸਕਦੀ ਸੀ ਕਿਉਂਕਿ ਮੈਂ ਸ਼ੁਰੂ ਤੋਂ ਹੀ ਉਹਦੇ ਨਾਲ ਰਹਿੰਦੀ ਸੀ। ਮੈਂ ਇਹ ਗੱਲ ਉਹਦੀ ਮੰਮੀ ਨੂੰ ਵੀ ਪੁੱਛੀ ਸੀ। ਉਹਦੀ ਮੰਮੀ ਕਹਿਣ ਲੱਗੀ ਕਿ ਪੁੱਤ ਵਿਆਹ ਹੋ ਜਾਂਦਾ ਆ ਤਾਂ ਇਸ ਤਰ੍ਹਾਂ ਹੀ ਕੁੜੀਆਂ ਜ਼ਿੰਮੇਵਾਰੀਆਂ ਦੇ ਥੱਲੇ ਆ ਜਾਂਦੀਆਂ ਨੇ। ਬਸ ਇੱਥੇ ਜ਼ਿੰਮੇਵਾਰੀਆਂ ਦੇ ਬੋਝ ਥੱਲੇ ਅਮਨ ਵੀ ਆ ਗਈ ਆ।
ਤੁਹਾਡੀ ਸੱਸ ਕੋਲੋਂ ਜ਼ਿਆਦਾ ਕੰਮ ਨਹੀਂ ਹੁੰਦਾ, ਇਸ ਕਰਕੇ ਅਮਨ ਜ਼ਿਆਦਾ ਬਿਜ਼ੀ ਰਹਿੰਦੀ ਆ। ਸਾਰੇ ਘਰ ਦਾ ਕੰਮ ਅਮਨ ਹੀ ਕਰਦੀ ਆ, ਇਸ ਕਰਕੇ ਉਹ ਥੋੜ੍ਹੀ ਇਸ ਤਰ੍ਹਾਂ ਰਹਿੰਦੀ ਆ। ਪਰ ਉਹਦਾ ਨਵਾਂ-ਨਵਾਂ ਵਿਆਹ ਹੋਇਆ ਸੀ, ਉਹ ਬਿਲਕੁਲ ਸੱਜ ਧੱਜ ਕੇ ਨਹੀਂ ਰਹਿੰਦੀ ਸੀ, ਉਹ ਬਸ ਸਿੰਪਲ ਜਿਹੀ ਬਣ ਕੇ ਰਹਿੰਦੀ ਸੀ। ਜਦ ਕਿ ਵਿਆਹ ਤੋਂ ਪਹਿਲਾਂ ਉਹਨੂੰ ਸੱਜਣ ਧੱਜਣ ਦਾ ਬੜਾ ਜ਼ਿਆਦਾ ਸ਼ੌਂਕ ਸੀ, ਪਰ ਹੁਣ ਉਹ ਬਿਲਕੁਲ ਵੀ ਉਹ ਆਪਣੇ ਸ਼ੌਂਕ ਪੂਰੇ ਨਹੀਂ ਕਰ ਰਹੀ ਸੀ। ਜਦੋਂ ਵੀ ਅਸੀਂ ਪੇਪਰ ਕਰਕੇ ਆਉਂਦੇ ਸੀ ਤਾਂ ਬਸ ਚੁੱਪ ਕਰਕੇ ਆਪਣਾ ਘਰ ਚੱਲੀ ਜਾਂਦੀ ਸੀ। ਰਾਹ ਵਿੱਚ ਵੀ ਮੇਰੇ ਨਾਲ ਕੋਈ ਗੱਲ ਨਹੀਂ ਕਰਦੀ ਸੀ। ਮੈਨੂੰ ਉਹਦੀ ਇਹ ਗੱਲ ਪਰੇਸ਼ਾਨ ਕਰਦੀ ਰਹਿੰਦੀ ਸੀ। ਮੈਂ ਸੋਚਿਆ ਕਿ ਮੈਂ ਆਪਣੇ ਘਰ ਵਾਲੇ ਨਾਲ ਇਸ ਬਾਰੇ ਗੱਲ ਕਰੂੰਗੀ, ਹੋ ਸਕਦਾ ਉਹਨੂੰ ਇਸ ਪ੍ਰੋਬਲਮ ਦਾ ਪਤਾ ਹੋਵੇ ਕਿ ਉਹ ਇਸ ਤਰ੍ਹਾਂ ਕਿਉਂ ਕਰਦੀ ਆ। ਫਿਰ ਇੱਕ ਦਿਨ ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਤੇ ਮੈਂ ਉਹਦੇ ਕੋਲੋਂ ਗੱਲਾਂ-ਗੱਲਾਂ ਵਿੱਚ ਪੁੱਛਣ ਲੱਗੀ ਕਿ ਤੁਹਾਡੀ ਭਾਬੀ ਦਾ ਸੁਭਾਅ ਕਿੱਦਾਂ ਆ? ਉਹ ਕਹਿਣ ਲੱਗਿਆ ਕਿ ਭਾਬੀ ਦਾ ਸੁਭਾਅ ਤਾਂ ਠੀਕ ਆ, ਪਰ ਤੂੰ ਮੈਨੂੰ ਫੋਨ ਕਿਉਂ ਨਹੀਂ ਕਰਦੀ? ਮੈਂ ਉਹਨੂੰ ਕਿਹਾ ਕਿ ਮੈਂ ਕੀ ਫੋਨ ਕਰਨਾ ਆ, ਡੈਡੀ ਕਹਿੰਦੇ ਆ ਕਿ ਵਿਆਹ ਤੋਂ ਪਹਿਲਾਂ ਇਹ ਸਭ ਠੀਕ ਨਹੀਂ ਆ। ਉਹ ਕਹਿਣ ਲੱਗਾ, ਮੇਰੀ ਗੱਲ ਨਾ ਕਦੇ ਸੁਣੀ, ਬਸ ਤੂੰ ਆਪਣੇ ਡੈਡੀ ਦੀ ਹੀ ਸੁਣੀ। ਹੁਣ ਉਹ ਵੀ ਮੈਨੂੰ ਇੰਨਾ ਫੋਨ ਨਹੀਂ ਕਰਦਾ ਸੀ, ਉਹ ਵੀ ਬਸ ਫੋਨ ਦੀ ਖਿੱਚ ਹੁਣ ਘੱਟ ਹੀ ਕਰਦਾ ਸੀ। ਜਿਸ ਦਿਨ ਪੇਪਰ ਖਤਮ ਤੋਂ ਬਾਅਦ ਅਮਨ ਨੇ ਆਪਣੇ ਪਿੰਡ ਜਾਣਾ ਸੀ, ਯਾਨੀ ਕਿ ਆਪਣੇ ਸਹੁਰੇ ਘਰ ਜਾਣਾ ਸੀ, ਜਦੋਂ ਮੈਂ ਉਹਨੂੰ ਮਿਲਣ ਲਈ ਗਈ ਤਾਂ ਉਹਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਮੇਰੇ ਗਲੇ ਲੱਗ ਕੇ ਰੋਣ ਲੱਗੀ। ਮੈਂ ਕਿਹਾ, ਕੀ ਹੋਇਆ, ਤੂੰ ਰੋ ਕਿਉਂ ਰਹੀ ਆ, ਕੋਈ ਪ੍ਰੋਬਲਮ ਆ? ਤਾਂ ਉਹ ਕਹਿਣ ਲੱਗੀ ਕਿ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਬਸ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ। ਮੈਂ ਕਿਹਾ, ਕਿਉਂ? ਉਹ ਕਹਿਣ ਲੱਗੀ, ਬਸ ਆਪਣਾ ਘਰ ਛੱਡ ਕੇ ਜਾਣਾ ਥੋੜ੍ਹਾ ਔਖਾ ਲੱਗਦਾ, ਇਸ ਕਰਕੇ ਮੈਂ ਰੋ ਰਹੀ ਸੀ। ਮੈਂ ਕਿਹਾ, ਚੱਲ ਕੋਈ ਗੱਲ ਨਹੀਂ। ਦਿਲ ਤਾਂ ਮੇਰਾ ਵੀ ਬੜਾ ਭਰ ਰਿਹਾ ਸੀ, ਮੇਰਾ ਵੀ ਦਿਲ ਕਰਦਾ ਸੀ ਕਿ ਉੱਚੀ ਉੱਚੀ ਰੋਵਾਂ, ਪਰ ਹੁਣ ਕੀ ਕਰ ਸਕਦੇ ਸੀ, ਮੈਂ ਉਹਦੇ ਸਾਹਮਣੇ ਨਹੀਂ ਰੋਣਾ ਚਾਹੁੰਦੀ ਸੀ। ਜਦੋਂ ਉਹ ਚਲੀ ਗਈ, ਉਸ ਤੋਂ ਬਾਅਦ ਮੈਂ ਬੜਾ ਰੋਈ। ਮੇਰਾ ਜੇਠ, ਜੋ ਕਿ ਉਹਦਾ ਘਰ ਵਾਲਾ ਸੀ, ਉਹ ਅਮਨ ਨੂੰ ਲੈਣ ਲਈ ਆਇਆ ਸੀ। ਉਹ ਵੀ ਬੜਾ ਸਾਊ ਸੀ, ਉਹ ਵੀ ਇੰਨਾ ਚੁਸਤ ਚਲਾਕ ਨਹੀਂ ਸੀ। ਉਹ ਵੀ ਮੇਰਾ ਬੜਾ ਮੋਹ ਕਰਦਾ ਸੀ। ਉਹ ਤਾਂ ਮੈਨੂੰ ਗੁੱਡੀ ਗੁੱਡੀ ਕਹਿ ਕੇ ਬੁਲਾਉਂਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਆਪਣੇ ਛੋਟੇ ਭਰਾ ਨੂੰ ਆਪਣੇ ਹੱਥੀਂ ਪਾਲਿਆ, ਇਸ ਕਰਕੇ ਮੈਨੂੰ ਤੁਸੀਂ ਬੜੇ ਛੋਟੇ ਜਿਹੇ ਲੱਗਦੇ ਹੋ। ਉਹ ਉਮਰ ਦਾ ਜ਼ਿਆਦਾ ਸੀ। ਹੁਣ ਪੇਪਰ ਵੀ ਖਤਮ ਹੋ ਗਏ ਸੀ ਤੇ ਮੈਂ ਘਰ ਵਿੱਚ ਰਹਿੰਦੀ ਸੀ। ਮੇਰਾ ਘਰ ਵਿੱਚ ਬਿਲਕੁਲ ਮਨ ਨਹੀਂ ਲੱਗਦਾ ਸੀ। ਮੈਨੂੰ ਅਮਨ ਦੀ ਬੜੀ ਯਾਦ ਆਉਂਦੀ ਸੀ। ਕਦੇ-ਕਦੇ ਸੋਚਦੀ ਸੀ ਕਿ ਡੈਡੀ ਨੇ ਵਿਆਹ ਦੀ ਕੁਝ ਜ਼ਿਆਦਾ ਹੀ ਕਾਹਲੀ ਕੀਤੀ ਆ, ਪਰ ਹੁਣ ਕੀ ਕਰ ਸਕਦੇ ਸੀ, ਉਹਨਾਂ ਦੀ ਵੀ ਮਜਬੂਰੀ ਸੀ। ਮੈਂ ਹੁਣ ਆਪਣੇ ਡੈਡੀ ਨੂੰ ਇਹ ਗੱਲ ਤਾਂ ਨਹੀਂ ਕਹਿ ਸਕਦੀ ਸੀ ਕਿ ਮੇਰਾ ਵੀ ਜਲਦੀ-ਜਲਦੀ ਵਿਆਹ ਕਰੋ, ਕਿਉਂਕਿ ਮੇਰਾ ਅਮਨ ਬਿਨਾਂ ਮਨ ਨਹੀਂ ਲੱਗਦਾ ਸੀ। ਮੈਨੂੰ ਅਮਨ ਦੀ ਕੁਝ ਜ਼ਿਆਦਾ ਹੀ ਆਦਤ ਪਈ ਹੋਈ ਸੀ। ਮੈਂ ਉਹਨੂੰ ਕਈ ਵਾਰ ਫੋਨ ਕੀਤਾ, ਪਰ ਉਹ ਮੇਰਾ ਫੋਨ ਬਹੁਤ ਘੱਟ ਚੁੱਕਦੀ ਸੀ। ਉਹ ਬਸ ਕੰਮ ਵਿੱਚ ਬਿਜ਼ੀ ਹੋਣ ਦਾ ਕਹਿ ਕੇ ਫੋਨ ਕੱਟ ਦਿੰਦੀ ਸੀ। ਮੈਨੂੰ ਹਮੇਸ਼ਾ ਹੀ ਲੱਗਦਾ ਸੀ ਕਿ ਪਤਾ ਨਹੀਂ ਉਹ ਕਿਸੇ ਗੱਲ ਤੋਂ ਪਰੇਸ਼ਾਨ ਆ ਜਾਂ ਫਿਰ ਉਹ ਮੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਮੈਨੂੰ ਕਦੇ-ਕਦੇ ਲੱਗਦਾ ਸੀ ਕਿ ਅਮਨ ਉੱਥੇ ਜਾ ਕੇ ਬਦਲ ਗਈ ਆ, ਉਹ ਮੈਨੂੰ ਭੁੱਲ ਗਈ ਆ, ਪਰ ਮੈਨੂੰ ਆਪਣੀ ਸਹੇਲੀ 'ਤੇ ਬੜਾ ਯਕੀਨ ਸੀ। ਮੈਂ ਇਹ ਗੱਲਾਂ ਨੂੰ ਵੀ ਨਹੀਂ ਮੰਨ ਸਕਦੀ ਸੀ। ਉਹਦੇ ਵਿਆਹੀ ਨੂੰ ਹੁਣ ਇੱਕ ਸਾਲ ਬੀਤ ਗਿਆ ਸੀ। ਉਹ ਮੇਰੇ ਨਾਲ ਬੜਾ ਘੱਟ ਮਿਲਦੀ ਜੁਲਦੀ ਸੀ।
ਤੇ ਫੋਨ ਵੀ ਬਹੁਤ ਘੱਟ ਕਰਦੀ ਸੀ। ਹੁਣ ਉਹਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ ਸੀ। ਮੈਂ ਕੰਪਿਊਟਰ ਦਾ ਕੋਰਸ ਕਰਨ ਸ਼ਹਿਰ ਲੱਗੀ ਹੋਈ ਸੀ। ਮੈਂ ਕਈ ਵਾਰ ਉਹਨੂੰ ਮਿਲਣ ਲਈ ਉੱਥੇ ਸ਼ਹਿਰ ਬੁਲਾਇਆ ਸੀ, ਪਰ ਉਹ ਨਹੀਂ ਆਉਂਦੀ ਸੀ। ਉਹ ਮੈਨੂੰ ਕਹਿ ਦਿੰਦੀ ਸੀ ਕਿ ਮੈਂ ਘਰ ਵਿੱਚ ਬਿਜ਼ੀ ਹੁੰਦੀ ਹਾਂ, ਮੇਰਾ ਟਾਈਮ ਨਹੀਂ ਲੱਗਦਾ। ਪਰ ਇੰਨਾ ਵੀ ਕੋਈ ਕਿਵੇਂ ਬਿਜ਼ੀ ਹੁੰਦਾ ਕਿ ਬੰਦਾ ਫੋਨ ਵੀ ਨਾ ਕਰ ਸਕੇ। ਜਦੋਂ ਫੋਨ ਕਰਦੀ ਸੀ ਤਾਂ ਮੈਂ ਹੀ ਕਰਦੀ ਸੀ, ਉਹ ਤਾਂ ਬਿਲਕੁਲ ਵੀ ਮੈਨੂੰ ਫੋਨ ਨਹੀਂ ਕਰਦੀ ਸੀ। ਇੱਕ ਦਿਨ ਦੀ ਗੱਲ ਸੀ ਜਦੋਂ ਮੈਂ ਕੰਪਿਊਟਰ ਦੀ ਕਲਾਸ ਲਗਾਉਣ ਲਈ ਸ਼ਹਿਰ ਗਈ ਸੀ। ਮੈਂ ਵੇਖਿਆ ਕਿ ਮੇਰੀ ਸਹੇਲੀ ਅਮਨ, ਜਿਹਦੇ ਜੀਨ ਟੌਪ ਪਾਇਆ ਹੋਇਆ ਸੀ, ਤੇ ਮੈਂ ਉਹਨੂੰ ਵੇਖ ਕੇ ਹੈਰਾਨ ਰਹਿ ਗਈ। ਪਹਿਲਾਂ ਤਾਂ ਮੈਨੂੰ ਲੱਗਾ ਕਿ ਮੈਨੂੰ ਭੁਲੇਖਾ ਲੱਗ ਰਿਹਾ, ਮੇਰੀ ਸਹੇਲੀ ਨਹੀਂ ਆ, ਪਰ ਜਦੋਂ ਮੈਂ ਗੌਰ ਨਾਲ ਵੇਖਿਆ ਤਾਂ ਉਹੀ ਸੀ। ਉਹ ਮੇਰੇ ਘਰ ਵਾਲੇ ਦੇ ਪਿੱਛੇ ਬਾਈਕ 'ਤੇ ਬੈਠ ਕੇ ਸ਼ਹਿਰ ਆਈ ਸੀ, ਮਤਲਬ ਆਪਣੇ ਦਿਓਰ ਨਾਲ ਆਈ ਸੀ। ਉਹ ਥੋੜ੍ਹੀ ਦੂਰ ਖੜ੍ਹੀ ਸੀ। ਮੈਂ ਉਹਨੂੰ ਆਵਾਜ਼ ਲਗਾਈ, ਪਰ ਉਹਨੂੰ ਮੇਰੀ ਆਵਾਜ਼ ਨਾ ਸੁਣੀ। ਬਾਈਕ ਤੋਂ ਉਤਰ ਕੇ ਉਹ ਦੋਵੇਂ ਜਾਣੇ ਖਾਣ ਪੀਣ ਲਈ ਇੱਕ ਰੈਸਟੋਰੈਂਟ ਵਿੱਚ ਚਲੇ ਗਏ। ਮੈਂ ਵੀ ਜਲਦੀ ਜਲਦੀ ਉਹਨਾਂ ਦੇ ਪਿੱਛੇ ਚਲੀ ਗਈ। ਜਦੋਂ ਮੈਂ ਉੱਥੇ ਪਹੁੰਚੀ ਤਾਂ ਮੈਂ ਕੁਝ ਅਜੀਬ ਜਿਹਾ ਵੇਖਿਆ, ਜਿਹਨੂੰ ਵੇਖ ਕੇ ਮੇਰੀਆਂ ਅੱਖਾਂ ਯਕੀਨ ਨਹੀਂ ਕਰ ਰਹੀਆਂ ਸੀ। ਮੈਂ ਵੇਖਿਆ ਕਿ ਉਹ ਦੋਵੇਂ ਇੱਕ ਦੂਜੇ ਦੇ ਹੱਥਾਂ ਵਿੱਚ ਹੱਥ ਫੜ ਕੇ ਬੈਠੇ ਹੋਏ ਸੀ ਤੇ ਸੈਲਫੀਆਂ ਵੀ ਲੈ ਰਹੇ ਸੀ। ਕਦੇ ਉਹ ਹੱਥ ਵਿੱਚ ਹੱਥ ਪਾ ਕੇ ਸੈਲਫੀ ਲੈ ਰਹੇ ਸੀ ਤੇ ਕਦੇ ਆਪਣੇ ਦੋਵਾਂ ਦੇ ਇਕੱਠਿਆਂ ਦੀਆਂ ਸੈਲਫੀਆਂ ਲੈ ਰਹੇ ਸੀ। ਮੈਂ ਇਹ ਦੇਖ ਕੇ ਹੈਰਾਨ ਰਹਿ ਗਈ। ਮੈਨੂੰ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਇਹ ਸੁਪਨਾ ਹੀ ਵੇਖ ਰਹੀ ਹਾਂ। ਬੇਸ਼ੱਕ ਉਹ ਇਕੱਠੇ ਆਏ ਸੀ, ਦਿਓਰ ਭਰਜਾਈ ਸੀ, ਪਰ ਜਿਸ ਹਿਸਾਬ ਨਾਲ ਉਹ ਇੱਕ ਦੂਜੇ ਨਾਲ ਬੈਠੇ ਸੀ, ਮੈਨੂੰ ਵੇਖ ਕੇ ਬੜਾ ਅਜੀਬ ਜਿਹਾ ਲੱਗਿਆ। ਉਹ ਇੱਕ ਦੂਜੇ ਨਾਲ ਇਸ ਤਰ੍ਹਾਂ ਗੱਲਾਂ ਕਰ ਰਹੇ ਸੀ ਜਿਵੇਂ ਉਹ ਪਤੀ ਪਤਨੀ ਹੋਣ। ਉਹਨਾਂ ਨੂੰ ਵੇਖ ਕੇ ਮੈਂ ਪਿੱਛੇ ਹੀ ਮੁੜ ਆਈ। ਉਹਨਾਂ ਨੂੰ ਨਹੀਂ ਪਤਾ ਲੱਗਿਆ ਸੀ ਕਿ ਮੈਂ ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਮੈਂ ਫਿਰ ਬਾਹਰ ਆ ਗਈ। ਬਾਹਰ ਆ ਕੇ ਮੈਂ ਇੱਕ ਕੁਰਸੀ 'ਤੇ ਬੈਠ ਗਈ, ਜੋ ਕਿ ਬਾਹਰ ਇੱਕ ਕੁਲਚਿਆਂ ਵਾਲਾ ਖੜ੍ਹਾ ਸੀ, ਉਹਦੇ ਕੋਲ ਕੁਰਸੀਆਂ ਪਈਆਂ ਸੀ। ਮੇਰੇ ਕੋਲੋਂ ਆਪਣਾ ਆਪ ਸੰਭਾਲਿਆ ਨਹੀਂ ਜਾ ਰਿਹਾ ਸੀ। ਮੈਨੂੰ ਚੱਕਰ ਜਿਹੇ ਆਉਣ ਲੱਗੇ, ਕਿਉਂਕਿ ਮੈਂ ਸਭ ਸਮਝ ਗਈ ਸੀ ਕਿ ਮੇਰੇ ਘਰ ਵਾਲੇ ਤੇ ਸਹੇਲੀ ਵਿੱਚ ਕੀ ਚੱਲ ਰਿਹਾ। ਮੈਂ ਆਪਣੇ ਘਰ ਵਾਲੇ ਨੂੰ ਫੋਨ ਲਾਇਆ ਤਾਂ ਉਹਨੇ ਮੇਰਾ ਫੋਨ ਕੱਟ ਦਿੱਤਾ। ਫਿਰ ਮੈਂ ਦੁਬਾਰਾ ਉਹਨੂੰ ਫੋਨ ਲਗਾਇਆ ਤਾਂ ਉਹਨੇ ਮੈਨੂੰ ਕਿਹਾ ਕਿ ਮੈਂ ਖੇਤ ਕੰਮ ਕਰ ਰਿਹਾ, ਬਾਅਦ ਵਿੱਚ ਕਰੂੰਗਾ। ਫਿਰ ਤਾਂ ਸ਼ੱਕ ਯਕੀਨ ਵਿੱਚ ਹੀ ਬਦਲਣਾ ਸੀ। ਇੰਨੀ ਗੱਲ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਫਿਰ ਮੈਂ ਆਪਣੀ ਸਹੇਲੀ ਨੂੰ ਫੋਨ ਕੀਤਾ ਤੇ ਉਹਨੇ ਮੇਰਾ ਫੋਨ ਚੱਕਿਆ ਹੀ ਨਹੀਂ। ਮੈਂ ਉੱਥੇ ਬੈਠ ਕੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਸਮਝ ਗਈ ਸੀ ਕਿ ਮੇਰੇ ਨਾਲ ਕੀ ਹੋ ਰਿਹਾ, ਕਿਉਂ ਮੇਰੇ ਨਾਲ ਅਮਨ ਗੱਲ ਨਹੀਂ ਕਰ ਰਹੀ। ਇਸ ਦਿਨ ਤੋਂ ਬਾਅਦ ਮੈਂ ਵੀ ਕਦੇ ਉਹਨੂੰ ਫੋਨ ਨਾ ਕੀਤਾ ਤੇ ਨਾ ਹੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ, ਕਿਉਂਕਿ ਮੈਂ ਹੁਣ ਉਹਨਾਂ ਦੀ ਜ਼ਿੰਦਗੀ ਵਿੱਚ ਐਂਟਰ ਨਹੀਂ ਕਰਦੀ ਸੀ। ਬਹੁਤ ਦਿਨ ਬੀਤ ਗਏ ਸੀ। ਬਹੁਤ ਦਿਨਾਂ ਬਾਅਦ ਮੈਨੂੰ ਅਮਨ ਨੇ ਫੋਨ ਲਗਾਇਆ ਸੀ ਤੇ ਮੈਨੂੰ ਕਹਿਣ ਲੱਗੀ ਕਿ ਤੂੰ ਯਾਦ ਹੀ ਨਹੀਂ ਕਰਦੀ। ਮੈਂ ਕਿਹਾ ਯਾਦ ਤਾਂ ਮੈਂ ਤੈਨੂੰ ਕਰਦੀ ਹਾਂ, ਪਰ ਤੂੰ ਫੋਨ ਹੀ ਨਹੀਂ ਚੁੱਕਦੀ। ਪਹਿਲਾਂ ਮੈਂ ਉਹਦੇ ਕੋਲ ਰੈਸਟੋਰੈਂਟ ਵਾਲੀ ਗੱਲ ਪੁੱਛਣ ਲੱਗੀ, ਬਾਅਦ ਵਿੱਚ ਮੈਂ ਸੋਚਿਆ ਕਿ ਚੱਲ ਉਹਨੂੰ ਬੁਰਾ ਲੱਗ ਜੂਗਾ, ਛੱਡ ਕੀ ਪੁੱਛਣਾ ਆ, ਮੈਂ ਉਹਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੀ ਸੀ। ਇਸ ਕਰਕੇ ਮੈਂ ਉਹਦੇ ਕੋਲੋਂ ਕੁਝ ਨਾ ਪੁੱਛਿਆ ਤੇ ਅਗਲੇ ਦਿਨ ਉਹ ਮੇਰੇ ਘਰ ਆਈ। ਮੇਰੇ ਘਰ ਵਿੱਚ ਉਸ ਦਿਨ ਮੰਮੀ ਡੈਡੀ ਨਹੀਂ ਸੀ, ਮੰਮੀ ਡੈਡੀ ਗਏ ਹੋਏ ਸੀ। ਜਦੋਂ ਉਹ ਆਈ ਤਾਂ ਮੈਂ ਉਹਨੂੰ ਕੋਈ ਗੱਲ ਸ਼ੋਅ ਨਾ ਕੀਤੀ।
ਮੈਂ ਉਹਦੇ ਨਾਲ ਪਹਿਲਾਂ ਵਾਂਗ ਹੀ ਵਧੀਆ ਬੋਲੀ। ਉਹ ਮੈਨੂੰ ਕਹਿਣ ਲੱਗੀ ਕਿ ਅੱਜ ਮੈਂ ਤੈਨੂੰ ਕੁਝ ਕਹਿਣ ਆਈ ਆਂ। ਮੈਂ ਕਿਹਾ, ਕੀ ਹੋਇਆ, ਤੂੰ ਪਹਿਲਾਂ ਬੈਠ, ਆਪਾਂ ਚਾਹ ਬਣਾਉਂਦੇ ਆਂ, ਫੇਰ ਗੱਲਾਂ ਕਰਦੇ ਆਂ। ਉਹਨੇ ਮੈਨੂੰ ਆਪਣੇ ਗਲ ਨਾਲ ਲਗਾ ਲਿਆ ਤੇ ਰੋਣ ਲੱਗੀ। ਮੈਂ ਕਿਹਾ, ਹੋਇਆ ਕੀ ਆ, ਦੱਸ ਵੀ। ਉਹ ਮੈਨੂੰ ਕਹਿਣ ਲੱਗੀ, ਮੈਨੂੰ ਮਾਫ਼ ਕਰ ਦੇ, ਮੇਰੇ ਕੋਲੋਂ ਇੱਕ ਗਲਤੀ ਹੋ ਗਈ ਆ। ਮੈਂ ਕਿਹਾ, ਕੀ ਗਲਤੀ ਹੋ ਗਈ ਆ? ਉਹਨੇ ਦੱਸਿਆ ਕਿ ਮੈਨੂੰ ਤੇਰੇ ਘਰ ਵਾਲੇ ਨਾਲ ਪਿਆਰ ਹੋ ਗਿਆ ਤੇ ਹੁਣ ਅਸੀਂ ਦੋਵੇਂ ਇਕੱਠੇ ਰਹਿਣਾ ਚਾਹੁੰਦੇ ਹਾਂ। ਕਿੰਨੀ ਆਸਾਨੀ ਨਾਲ ਉਹ ਇਹ ਗੱਲਾਂ ਕਹਿ ਰਹੀ ਸੀ, ਉਹ ਵੀ ਮੇਰੇ ਸਾਹਮਣੇ ਉਹ ਇਹ ਗੱਲਾਂ ਕਹਿ ਰਹੀ ਸੀ ਤੇ ਮੈਂ ਸਬਰ ਕਰਕੇ ਉਹਦੇ ਸਾਹਮਣੇ ਖੜ੍ਹੀ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹਨੂੰ ਕੀ ਕਹਾਂ। ਉਹ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਮੇਰੇ ਘਰ ਵਾਲੇ ਨੂੰ ਵੀ ਪਤਾ ਆ, ਉਹਨੂੰ ਵੀ ਇਸ ਗੱਲ ਨਾਲ ਕੋਈ ਇਤਰਾਜ਼ ਨਹੀਂ ਆ। ਮੈਂ ਉਹਦੀ ਇਹ ਗੱਲ ਸੁਣ ਕੇ ਬੜੀ ਹੈਰਾਨ ਹੋਈ। ਉਹਨੇ ਮੈਨੂੰ ਦੱਸਿਆ ਕਿ ਮੇਰਾ ਘਰ ਵਾਲਾ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਆ, ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦਾ। ਮੈਂ ਇੱਕ ਨਾਮ ਨਾਲ ਉਸ ਘਰ ਵਿੱਚ ਰਹਿ ਰਹੀ ਹਾਂ, ਜਦ ਕਿ ਮੈਨੂੰ ਇਹਨੇ ਅਪਣਾ ਲਿਆ। ਹੁਣ ਮੈਂ ਇਹਦੇ ਨਾਲ ਸਾਰੀ ਜ਼ਿੰਦਗੀ ਰਹਿਣਾ ਚਾਹੁੰਦੀ ਹਾਂ। ਬਸ ਮੈਂ ਤੇਰੇ ਕੋਲੋਂ ਇਹ ਖੈਰ ਮੰਗਣ ਆਈ ਹਾਂ ਕਿ ਤੂੰ ਆਪਣੇ ਘਰ ਇਸ ਰਿਸ਼ਤੇ ਲਈ ਜਵਾਬ ਦੇ ਦੇ। ਮੈਂ ਉਹਨੂੰ ਬੜੇ ਸਬਰ ਨਾਲ ਕਿਹਾ, ਕੋਈ ਗੱਲ ਨਹੀਂ। ਇੰਨੀਆਂ ਗੱਲਾਂ ਕਹਿ ਕੇ ਉਹ ਵਾਪਸ ਜਾਣ ਲੱਗੀ ਤੇ ਪਿੱਛੇ ਨੂੰ ਮੁੜ-ਮੁੜ ਕੇ ਵੇਖ ਰਹੀ ਸੀ। ਮੈਂ ਅੱਖਾਂ ਵਿੱਚ ਹੰਝੂ ਭਰ ਕੇ ਇਹ ਸੋਚ ਰਹੀ ਸੀ ਕਿ ਮੇਰੀ ਭੈਣ ਬਣ ਕੇ ਇਸ ਤਰ੍ਹਾਂ ਕਿਵੇਂ ਕਰ ਸਕਦੀ ਆ। ਮੈਂ ਸੋਚਦੀ ਸੀ ਮੇਰਾ ਇੱਕ-ਇੱਕ ਪਲ ਆਪਣੀ ਸਹੇਲੀ ਬਿਨਾਂ ਕਿੰਨਾ ਔਖਾ ਲੰਘਦਾ ਸੀ, ਪਰ ਉਹ ਸਹੇਲੀ ਮੇਰੇ ਨਾਲ ਕਿੰਨਾ ਵੱਡਾ ਧੋਖਾ ਕਰ ਗਈ। ਹੁਣ ਮੈਨੂੰ ਸਮਝ ਆ ਗਈ ਸੀ ਕਿ ਟਾਈਮ ਨਾਲ ਹਰੇਕ ਕੋਈ ਬਦਲ ਜਾਂਦਾ ਆ, ਕੋਈ ਹਮੇਸ਼ਾ ਲਈ ਸਾਡਾ ਬਣ ਕੇ ਨਹੀਂ ਰਹਿੰਦਾ। ਬੇਗਾਨਾ ਤਾਂ ਇੱਕ ਦਿਨ ਆਪਣਾ ਰੰਗ ਵਿਖਾ ਹੀ ਜਾਂਦਾ ਆ। ਮੈਂ ਆਪਣੇ ਘਰ ਇਸ ਰਿਸ਼ਤੇ ਲਈ ਨਾਂਹ ਕਰ ਦਿੱਤੀ ਸੀ। ਘਰ ਦੇ ਮੇਰੇ ਕੋਲੋਂ ਵਜ੍ਹਾ ਪੁੱਛ ਰਹੇ ਸੀ ਤੇ ਘਰ ਦੇ ਹੈਰਾਨ ਸੀ ਕਿਉਂਕਿ ਮੈਂ ਆਪਣੀ ਸਹੇਲੀ ਦੇ ਘਰ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਮੈਂ ਕੋਈ ਨਾ ਕੋਈ ਬਹਾਨਾ ਮਾਰ ਕੇ ਇਸ ਰਿਸ਼ਤੇ ਲਈ ਨਾਂਹ ਕਰ ਦਿੱਤੀ ਤੇ ਥੋੜ੍ਹਾ ਟਾਈਮ ਬਾਅਦ ਹੀ ਪਤਾ ਲੱਗਿਆ ਕਿ ਅਮਨ ਨੇ ਉਹਦੇ ਨਾਲ ਵਿਆਹ ਕਰਵਾ ਲਿਆ ਤੇ ਉਹ ਦੋਵੇਂ ਨਾਲ ਰਹਿ ਰਹੇ ਆ। ਪਰ ਮੈਂ ਕਿਸੇ ਨੂੰ ਅੱਜ ਤੱਕ ਇਹ ਗੱਲ ਨਹੀਂ ਦੱਸੀ, ਨਾ ਹੀ ਮੈਂ ਦੱਸਣਾ ਚਾਹੁੰਦੀ ਹਾਂ। ਬੇਸ਼ੱਕ ਉਹ ਮੈਨੂੰ ਭੁੱਲ ਗਈ, ਉਹ ਮੇਰਾ ਪਿਆਰ ਉੱਥੇ ਜਾ ਕੇ ਭੁੱਲ ਗਈ, ਪਰ ਮੈਂ ਅੱਜ ਵੀ ਉਹਨੂੰ ਓਨਾ ਹੀ ਚਾਹੁੰਦੀ ਹਾਂ। ਮੇਰੇ ਦਿਲ ਵਿੱਚ ਉਹਦੇ ਲਈ ਅੱਜ ਵੀ ਓਨੀ ਹੀ ਜਗ੍ਹਾ ਆ, ਪਰ ਉਹਦਾ ਧੋਖਾ ਮੇਰੇ ਕੋਲੋਂ ਬਰਦਾਸ਼ਤ ਨਾ ਹੋਇਆ, ਜਿਸ ਕਰਕੇ ਮੈਂ ਬੜਾ ਰੋਂਦੀ ਰਹਿੰਦੀ ਹਾਂ। ਉਹਨੇ ਆਪਣੇ ਦਿਓਰ ਨਾਲ ਵਿਆਹ ਵੀ ਕਰਵਾ ਲਿਆ, ਪਰ ਅੱਜ ਤੱਕ ਮੈਨੂੰ ਮੁੜ ਕੇ ਫੋਨ ਵੀ ਨਾ ਕੀਤਾ। ਮੇਰਾ ਪਿਆਰ ਉਹ ਬਿਲਕੁਲ ਹੀ ਭੁੱਲ ਗਈ। ਇੰਨੀ ਜਲਦੀ ਬਦਲ ਜਾਊਗੀ ਮੈਨੂੰ ਉਹਦੇ ਕੋਲੋਂ ਉਮੀਦ ਨਹੀਂ ਸੀ। ਉਹਦਾ ਡੈਡੀ ਇੰਨਾ ਬਿਮਾਰ ਰਹਿੰਦਾ ਸੀ, ਉਹਨੇ ਉਹਦੀ ਵੀ ਪਰਵਾਹ ਨਾ ਕੀਤੀ। ਉਹਨਾਂ ਨੇ ਬੜੀ ਚਲਾਕੀ ਨਾਲ ਵਿਆਹ ਕਰਵਾਇਆ। ਉਹਨੇ ਇਹ ਬਹਾਨਾ ਮਾਰ ਦਿੱਤਾ ਸੀ ਕਿ ਮੇਰਾ ਘਰ ਵਾਲਾ ਬੜਾ ਚਿੱਟਾ ਖਾਂਦਾ ਆ ਤੇ ਆਪਣੀ ਸੱਸ ਨੂੰ ਆਪਣੇ ਨਾਲ ਰਲਾ ਕੇ ਛੋਟੇ ਨਾਲ ਵਿਆਹ ਕਰਵਾ ਲਿਆ ਤੇ ਆਪਣੇ ਘਰ ਵਿੱਚ ਇਹੀ ਸ਼ੋਅ ਕਰ ਦਿੱਤਾ ਕਿ ਮੇਰੀ ਸੱਸ ਨੇ ਮੈਨੂੰ ਉਹਦੇ ਸਿਰ ਰੱਖਿਆ ਆ। ਮੈਂ ਤਾਂ ਇਸ ਗੱਲ ਲਈ ਸਬਰ ਕਰ ਲਿਆ। ਮੈਂ ਸੋਚਿਆ ਕਿ ਚਲੋ ਜਦੋਂ ਉਹਨਾਂ ਦਾ ਮਨ ਮਿਲ ਗਿਆ, ਉਹ ਦੋਵੇਂ ਇੱਕ ਦੂਜੇ ਨਾਲ ਖੁਸ਼ ਨੇ ਤਾਂ ਮੈਨੂੰ ਇਤਰਾਜ਼ ਨਹੀਂ ਆ। ਬਸ ਕਦੇ-ਕਦੇ ਆਪਣੀ ਦੋਸਤੀ 'ਤੇ ਗੁੱਸਾ ਆ ਜਾਂਦਾ ਆ ਕਿ ਮੈਂ ਉਹਨੂੰ ਇੰਨੀ ਅਹਿਮੀਅਤ ਕਿਉਂ ਦਿੰਦੀ ਰਹੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।